ਸੂਟ ਦੇਖ ਕੇ ਇੱਧਰ ਕਰਾਂਗੇ।
ਮੈਂ ਨੀ ਵੇਖਣਾ ਮੁੱਕਣਾ ਦਾ ਸੂਟ। ਮੈਂ ਸਵੇਰੇ ਐਵੇਂ ਮੂੰਹ ਤੁਆਰੀ ਬੈਠੀ ਆਂ ਵੀ ਮੇਰੇ ਆ ਤੇ ਪਤਾ ਨਹੀਂ ਹਰਮਨ ਕੀ ਗਿਫਟ ਲਿਆਉਂਦਾ ਵੀਡੀਓ ਵਾਲੇ ਕੋ ਜਾਇਆ ਕਰਨਾਗਾ।
ਨਹੀਂ ਬਣਾਉਣੀ ਵੀਡੀਓ? ਲੈ
ਹਾਏ ਰੱਬਾ। ਹਾਂਜੀ, ਸੋ ਲਓ ਵੀ ਸੱਜਣੋ, ਇੱਕ ਅੱਜ ਮੀਂਹ ਬੜਾ ਪਈ ਜਾਂਦਾ ਤੇ ਉਧਰੋਂ ਗੱਡੀ ਅਸੀਂ ਦੂਸਰੀ ਲੈ ਆਏ ਆ ਛੋਟੀ। ਸੋ ਅੱਜ ਗੱਡੀ ਤੇ ਛੋਟੀ ਲੈ ਆਏ ਆ, ਬੜੇ ਦੂਰ ਤੱਕ ਦਾ ਸਫ਼ਰ ਕਰਕੇ ਆਂਤਾ। ਸੋ ਸਫ਼ਰ ਵੀ ਕਿਸੇ ਸਪੈਸ਼ਲ ਬੰਦੇ ਨੇ ਸਪੈਸ਼ਲ ਚੀਜ਼ਾਂ ਭੇਜੀਆਂ, ਜਾਣੀ ਕਿ ਮਾਮਾ ਜੀ ਨੇ ਮੰਮੀ ਜੀ ਵਾਸਤੇ ਬਹੁਤ ਹੀ ਸੋਹਣਾ ਸਰਪ੍ਰਾਈਜ਼ ਭੇਜਿਆ।
ਹੂੰ ਨਹੀਂ ਨਹੀਂ, ਇਕੱਠੇ ਹੀ।
ਸਰਪ੍ਰਾਈਜ਼ ਤੁਹਾਨੂੰ ਦਿਖਾ ਦਈਏ? ਇਕੱਠੇ ਦਿਖਾਵਾਂਗੇ। ਬਹੁਤ ਸੋਹਣਾ ਇੱਕ ਭਰਾ ਨੇ ਆਪਦੀ ਭੈਣ ਵਾਸਤੇ ਬਹੁਤ ਹੀ ਸੋਹਣਾ ਸਰਪ੍ਰਾਈਜ਼ ਭੇਜਿਆ। ਸੋ ਰੱਖੜੀਆਂ ਥੋੜਾ ਲੇਟ ਹੋ ਗਏ ਮਾਮਾ ਜੀ, ਤੁਹਾਨੂੰ ਪਤਾ ਆਸਟ੍ਰੇਲੀਆ ਨੇ, ਸੋ ਕਿਸੇ ਦੇ ਹੱਥ ਹਨਾ ਭੇਜਿਆ ਸੀ, ਸੋ ਥੋੜਾ ਜਿਹਾ ਲੇਟ, ਥੋੜਾ ਨਹੀਂ, ਚੱਲ ਲੇਟ ਤੇ ਲੇਟ ਹੀ ਹੁੰਦਾ, ਭਾਵੇਂ ਥੋੜਾ ਹੋਵੇ ਭਾਵੇਂ ਜ਼ਿਆਦਾ ਹੋਵੇ।
ਉਹ ਕਿਸੇ ਦੇ ਹੱਥ ਘਲਾਇਆ ਸੀ ਨਾ ਤਾਂ ਕਰੇ
ਸੋ ਸਰਪ੍ਰਾਈਜ਼ ਵੇਖ ਕੇ ਅਸੀਂ ਵੇਖਿਆ ਸਰਪ੍ਰਾਈਜ਼ ਐਡਾ ਕੁ ਸੋਹਣਾ ਗਿਫਟ ਕਹਿ ਸਕਦੇ ਆ।
ਹੂੰ ਇਹ ਮਾੜਾ ਜਿਹਾ- ਮਾੜਾ ਜਿਹਾ- ਓਏ ਓਏ
ਓਏ ਓਏ ਬਸ। ਸੋ ਵੇਖ ਕੇ ਸਾਨੂੰ ਬੜੀ ਖੁਸ਼ੀ ਹੋਈ, ਪਰ ਜਦੋਂ ਮੰਮੀ ਨੇ ਵੇਖਿਆ ਉਹਨਾਂ ਨੂੰ ਤਾਂ ਵੇਖ ਕੇ ਖੁਸ਼ੀ ਹੋਈ ਜਾਣਾ ਬਾ ਉਹਨਾਂ ਨੂੰ ਰਾਤ ਨੂੰ ਨਹੀਂ ਹਾਂ, ਉਹਨਾਂ ਨੂੰ ਮੀ- ਉਹ ਕੁਛ ਸੋਚਿਆ ਹੀ ਨਹੀਂ ਉਹਨਾਂ ਨੇ, ਉਹ ਰਾਤ ਨੂੰ ਨੀਂਦ ਨਹੀਂ ਆਉਣੀ।
ਉਹ ਉਮੀਦ ਨਹੀਂ ਹੈਗੀ ਉਹਨਾਂ ਨੂੰ ਤਾਂ। ਹਾਂ ਹੂੰ
ਸੋ ਚਲੋ ਆਪਾਂ ਹੁਣ ਘਰੇ ਚੱਲਦੇ ਆਂ ਤੇ ਪਹਿਲਾਂ ਪਿੰਡ ਪਹੁੰਚੀਏ, ਫਿਰ ਦਿਖਾਉਣੇ ਆ ਤੁਹਾਨੂੰ ਸਾਰਿਆਂ ਨੂੰ ਕੀ ਸਰਪ੍ਰਾਈਜ਼ ਆ।
ਹੂੰ ਹੂੰ
ਸੋ ਮੰਮੀ ਨੂੰ ਯਾਦ ਚੇਤੇ ਹੀ ਨਹੀਂ ਆ ਕੁਝ, ਸੋ ਜਾ ਕੇ ਦਿਖਾਉਣੇ ਆ, ਫਿਰ ਤੁਸੀਂ ਦੱਸਿਓ ਤੁਹਾਨੂੰ ਸਾਰਿਆਂ ਨੂੰ ਸਰਪ੍ਰਾਈਜ਼ ਕਿੱਦਾਂ ਲੱਗਾ। ਚਲੋ ਵੀ ਉਧਰ ਮੌਸਮ ਦਿਖਾ।
ਅਸੀਂ ਤਾਂ ਸਵੇਰ ਤੇ ਭੁੱਖੇ ਤੁਰੇ ਫਿਰਦੇ ਆ।
ਆਹ, ਸਹੀ ਗੱਲ ਆ ਗੁਰੂਆ।
ਬਾ ਪਹੁੰਚ ਚੱਲੇ ਪਿੰਡ ਪਿੰਡ ਕਿਹੜਾ ਹੈ?
ਖੋਸਾ ਦਲ ਸਿੰਘ ਮੇਰੇ ਵੀਰੇ, ਉਹ ਖੋਸਾ ਦਲ ਸਿੰਘ। ਲਓ ਵੀ ਸੱਜਣੋ, ਗੇਟ ਆਊਗਾ। ਓ ਸ਼ਿਆ। ਲਓ ਵੀ ਸੱਜਣੋ, ਪਹੁੰਚ ਚੁੱਕੇ ਆ ਘਰੇ। ਸੋ ਪਹਿਲਾਂ ਮੰਮੀ ਨੂੰ ਲੱਭੀਏ ਕਿੱਥੇ ਨੇ। ਸੋ ਲਓ ਵੀ ਸੱਜਣੋ, finally wait is over. So ਸੱਜਣੋ, ਲੇਟ ਆਪ ਇਸ ਕਰਕੇ ਹੋ ਗਏ ਸੀ ਕਿਉਂਕਿ ਮੰਮੀ ਹੁਣੀ ਇਸ ਟਾਈਮ ਤੁਹਾਨੂੰ ਪਤਾ ਰੋਟੀ ਦਾ ਟਾਈਮ ਹੋ ਜਾਂਦਾ, ਰੋਟੀਆਂ ਪਕਾ ਰਹੇ। ਮੈਨੂੰ ਆਏ ਫ੍ਰੀ ਫਰੂ ਹੋ ਜਾਣ, ਫਰੈਸ਼ ਮਾਈਂਡ ਹੋ ਜਾਣ, ਰੋਟੀ ਰੋਟੀ ਆਪਦੀ ਖਾ ਲੈਣ ਰੋਟੀ ਤੋਂ ਨਾ ਰਹਿ ਜਾਏ।
ਬਾਅਦ 'ਚ ਆਪਾਂ ਰੋਟੀ ਤੋਂ ਨਾ ਰਹਿ ਜਾਈਏ।
ਮੰਮੀ ਨੂੰ ਚਾਹ ਹੀ ਇਹਨਾਂ ਨਾਲ ਹੈ ਕਿ ਰੋਟੀ ਦੀ ਪਕਾਉਣਾ ਹੀ ਭੁੱਲ ਜਾਣ। ਸੋ ਰੋਟੀਆਂ ਪਕਾ ਲਈਆਂ। ਸੋ ਮੈਨੂੰ ਪਤਾ ਜਿੰਨੀ ਜ਼ਿਆਦੀ ਵੇਟ ਤੁਸੀਂ ਕਰ ਰਹੇ ਹੋ, ਉਸ ਤੋਂ ਬਾਅਦ ਵੇਟ ਅਸੀਂ ਕਰ ਰਹੇ ਹਾਂ। ਚਲੋ ਚੱਲੀਏ, ਉੱਥੇ ਜਾ ਕੇ ਦਿਖਾਉਣੇ।
ਪਹਿਲਾਂ ਆਪਾਂ ਨੂੰ ਪੁੱਛਣਾ ਵਾ ਵੀ ਕੀ ਚੀਜ਼ ਹੈ, ਸਿੱਧਾ ਨਹੀਂ ਵਿਖਾ ਦੇਣਾ, ਠੀਕ ਹੈ?
ਹਨ ਆ ਵੇਖ ਕੇ ਤਾਂ ਪਤਾ ਲੱਗ ਹੀ ਜਾਣਾ।
ਹਾਂ, ਆਪਾਂ ਪਹਿਲਾਂ ਪੁੱਛਾਂਗੇ ਉਹਨੂੰ, ਰੱਖ ਉਹਨਾਂ ਨੂੰ ਪਹਿਲਾਂ ਆਪਾਂ ਰੱਖਦੇ ਹਾਂ
ਤੇ ਮਾੜਾ ਇੱਧਰ ਦਿਖਾਓ, ਡੈਕੋਰੇਸ਼ਨ ਚੈੱਕ ਕਰੋ।
ਹਾਂ।
ਓ ਮਾਈ ਗॉड, ਓ ਮਾਈ ਗॉड।
ਪਤਾ ਲੱਗਦਾ ਵੀ ਦੂਰੋਂ ਹੀ ਆਏ ਆ।
ਚਲੋ ਜੀ, ਆ ਗਿਆ ਜੀ, ਕਹਿੰਦੇ ਮੇਲ ਨਾਨਕਾ। ਡੈਕੋਰੇਸ਼ਨ ਸੱਚੀ ਬੜੀ ਸੋਹਣੀ ਕੀਤੀ ਹੈ।
ਹਾਂ
ਲਓ ਵੀ ਸੱਜਣੋ, ਮੰਮੀ ਉਹਨਾਂ ਨੂੰ ਕਹਿਦਾ ਕਿ ਤੁਸੀਂ ਇੱਥੇ ਆ ਕੇ ਬੈਠੋ ਤੇ ਤੁਹਾਡੇ ਵਾਸਤੇ ਕੋਈ ਸਰਪ੍ਰਾਈਜ਼ ਆ। ਮੰਮੀ ਇਹ ਵੀ ਬਹਿ ਕੇ, ਬੇਬੇ ਬਹਿ, ਓਏ ਦਿਖਾਉਣਾ ਨਹੀਂ, ਅੰਦਰ ਜਾ ਕੇ ਦਿਖਾ, ਇੱਥੇ ਰੱਖ ਲੈ।
ਉਹ
ਸੋ ਚਲੋ ਹਾਂ।
ਉਹਨਾਂ ਨੂੰ ਪੁੱਛਦੇ ਆ।
ਮੰਮੀ ਬਹਿ ਗਏ ਹੋ? ਹਾਂ, ਹਲੇ ਤਾਂ ਗੁੱਸੇ 'ਚ ਲੱਗ ਰਹੇ। ਹਾਂਜੀ, ਆ ਕੇ ਬਹਿ ਚੁੱਕੇ ਨੇ।
ਤੇ ਕੀ ਕਰੇ ਬਾਏ ਮੈਂ ਤਾਂ ਸੁਬਹ ਦੇ 6 ਮਹੀਨੇ ਹੋ ਗਏ ਬੈਠੀ ਨੂੰ ਤੇ ਤੂੰ ਆ ਗਿਆ ਚਲਿਆ ਗਿਆ, ਆ ਗਿਆ ਚਲਿਆ
ਤੇ ਬਹਿ ਚੁੱਕੇ ਜਦੋਂ ਭਾਵਾਂ
ਉਹ ਬੇਬੇ ਮੰਮੀ ਰੋਟੀਆਂ ਪਕਾਉਣ ਲੱਗ ਪਏ ਸੀ।
ਗਿਆ।
ਬੇਬੇ
ਉਹ ਤਾਂ ਮਗਰੋਂ ਪਕਾਉਣ ਲੱਗੇ ਹੁਣ।
ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਹੈ।
ਮੇਰੇ ਵਾਸਤੇ ਕਿਹੋ ਜਿਹਾ ਸਰਪ੍ਰਾਈਜ਼?
ਹੈ ਸੋਹਣਾ ਆ ਸੋਹਣਾ ਆ ਬਹੁਤ ਜ਼ਿਆਦਾ ਸੋਹਣਾ ਹੈ।
ਕਿਹੋ ਜਿਹਾ ਵਾ? ਸੱਚੀ?
ਹਾਂ।
ਤੇ ਜਦੋਂ ਵੇਖਾਂਗੇ ਤੇ ਪਤਾ ਲੱਗੂਗਾ ਵੀ ਕਿਹੋ ਜਿਹਾ ਕਿੰਨਾ ਕੁ ਸੋਹਣਾ।
ਦਾਦੀ ਹੀ ਰਹਿ ਨੇ ਭੇਜਿਆ ਸਰਪ੍ਰਾਈਜ਼ ਹਲੇ ਨਹੀਂ ਦੱਸਣਾ ਬਾਅਦ ਵਿੱਚ ਦੱਸਾਂਗੇ।
ਅਜੇ ਨਹੀਂ ਦੱਸਣਾ। ਪਹਿਲਾਂ ਸਰਪ੍ਰਾਈਜ਼ ਵਿਖਾਵਾਂਗੇ।
ਦਿਖਾ ਦਈਏ ਬੇਬੇ।
ਥੋੜਾ ਜਿਹਾ ਵਿਖਾ ਲਓ ਬਾਹਲਾ ਨਾ ਵਿਖਾਇਆ ਜੋ।
ਵਿਖਾ
ਜਦੋਂ ਦਿਖਾਇਆ ਫਿਰ ਸੱਜਣਾ ਆਪਾਂ ਸਾਰੇ ਦਿਖਾਵਾਂਗੇ ਫਿਰ ਨਾ ਥੋੜਾ ਨਾ ਜ਼ਿਆਦੇ।
ਚਲ ਚੰਗਾ ਨਾ ਪਰੇਸ਼ਾਨ ਨਾ ਹੋਵੇ ਅਗਲਾ।
ਸੋ ਸੱਜਣੋ ਦਿਖਾ ਦਈਏ ਬੇਬੇ।
ਵਿਖਾ ਦੋ ਵਿਖਾ ਦੋ ਵਿਖਾ ਦਿਓ।
ਵਿਖਾ ਦਈਏ।
ਵਿਖਾ ਦੇ ਐਵੇਂ ਨਾ ਝੂਠੀ ਮੂਠੀ ਦਾ ਸਰਪ੍ਰਾਈਜ਼ ਅੱਗੇ ਵੀ ਦਿੰਨਾ ਹੁੰਦਾ ਵਾ।
ਪ੍ਰੈਂਕ।
ਹਾਂ।
ਪ੍ਰੈਂਕ ਅੱਜ ਕੋਈ ਸੱਚੀ ਨਹੀਂ ਪ੍ਰੈਂਕ ਕਰ ਰਿਹਾ ਆਪਾਂ ਬੇਬੇ ਪ੍ਰੈਂਕ ਨਹੀਂ।
ਕਰਦਾ ਨਾ ਤੂੰ ਥੋੜਾ ਜਿਹਾ ਪ੍ਰੈਂਕ
ਪ੍ਰੈਂਕ ਕੀ ਮਤਲਬ ਪ੍ਰੈਂਕ ਦਾ ਮਤਲਬ ਕੀ ਹੁੰਦਾ?
ਮਤਲਬ ਵੀ ਕੰਮ ਕਸੂਤਾ ਜਿਹਾ ਕਰਕੇ ਸਾਡੇ ਸਿਰ ਲਾ ਦਿੰਦਾ।
ਆਈ ਕਰਦਾ ਤੂੰ ਤਾਂ।
ਨਹੀਂ ਨਹੀਂ ਸੱਜਣੋ ਅਹ ਬਹੁਤ ਸੋਹਣਾ ਸਰਪ੍ਰਾਈਜ਼ ਭੇਜਿਆ ਕਿਸੇ ਸਪੈਸ਼ਲ ਬੰਦੇ ਨੇ ਭੇਜਿਆ ਆਪਣੇ ਨੇ ਸਪੈਸ਼ਲ ਜੇ ਲੋਕਾਂ ਲਈ ਭੇਜਿਆ ਸਰਪ੍ਰਾਈਜ਼
ਹਾਂ।
ਸੱਚੀ।
ਗੈਸ ਕਰੋ ਕਿੰਨੇ ਭੇਜਿਆ ਹੋਊਗਾ।
ਮੈਨੂੰ ਲੱਗਦਾ ਵੀ ਆਪਣੇ ਜਿਹੜੇ ਚਾਹਣ ਵਾਲੇ ਆ ਉਹਨਾਂ ਨੇ ਕਿਸੇ ਨੇ ਸਬਸਕ੍ਰਾਈਬਰ ਨੇ ਘੱਲਿਆ ਹੋਣਾ।
ਐ ਨਹੀਂ।
ਨਹੀਂ ਨਹੀਂ ਰੋਂਗ
ਅੱਛਾ।
ਗਲਤ ਆਨਸਰ
ਤੁਸੀਂ ਗੈਸ ਨਾ ਕੀਤਾ ਸਹੀ ਫਿਰ ਵਾਪਸ ਭੇਜ ਦੇਣਾ।
ਹਾਂ।
ਹਾਂ।
ਐਵੇਂ ਵਾਪਸ ਭੇਜ ਤੇਰਾ ਚੱਜਦਾ ਫਿਰ ਤਾਂ ਜੇ ਆ ਗਿਆ ਫੇਰ ਤਾਂ ਨਹੀਂ ਵਾਪਸ ਹੋਣ ਦਿੰਦੇ।
ਚਾਹੀਦਾ ਤੇ ਕਹਿਣਾ ਕਿ ਨਾ ਹੁਣ ਮੈਨੂੰ ਨੀਂਦ ਨਹੀਂ ਜੇ ਜੇ ਬੇਬੇ ਸਰਪ੍ਰਾਈਜ਼ ਦਿਖਾ ਲਾ ਬੇਬੇ ਨੂੰ ਨੀਂਦ ਆ ਮੰਮੀ ਨੂੰ ਨੀਂਦ ਨਹੀਂ ਆਉਣੀ।
ਨਹੀਂ ਵਿਖਾਉਣਾ ਚਾਹੀਦਾ ਤਾਂ ਨਹੀਂ ਤਾਂ ਆਵੇ ਨਾ।
ਹਾਂ। ਸੋ ਸੱਜਣੋ।
ਨੀਂਦ ਆਪਾਂ ਨੂੰ ਵਾਧੂ ਆਉਂਦੀ ਏ ਇਹ ਗੱਲ ਝੂਠੀ ਵੀ ਨੀਂਦ ਨਹੀਂ ਆਉਂਦੀ ਸਾਰੀ ਦਿਹਾੜੀ ਕੰਮ ਕਰਨਾ ਨੀਂਦ ਰੱਜ ਕੇ ਆਉਂਦੀ ਆ। ਆ ਕਿਤੇ ਵੇ ਨਹੀਂ ਨਹੀਂ ਉਹ ਤਾਂ ਉਹ ਤਾਂ ਹੁਣ ਮੈਂ ਖਿੱਚ ਕੇ ਲਿਆ।
ਅੱਛਾ ਫਿਰ ਰਹਿਣ ਦੀਏ ਸਰਪ੍ਰਾਈਜ਼ ਨੂੰ।
ਸਰਪ੍ਰਾਈਜ਼ ਤਾਂ ਵੱਖਰੀ ਆ ਨਾ ਨੀਂਦ।
ਹੈ?
ਸਰਪ੍ਰਾਈਜ਼ ਤਾਂ ਵੱਖਰੀ ਨੀਂਦ ਆ ਨਾ।
ਆ ਚਲੋ ਬਾਹਲੀ ਵੇਟ ਨਹੀਂ ਕਰਾਉਣੀ। ਚਲੋ ਆਓ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ ਆ ਕਿ ਕੀ ਸਰਪ੍ਰਾਈਜ਼ ਆ ਕੀ ਕੀ ਤਾਮਜਾਮ ਹੈਗਾ। ਦਿਖਾਈਏ ਫਿਰ।
ਦਿਖਾ ਦੇ ਹੁਣ।
ਰੋਟੀਆਂ ਪਕਾ ਲੀਆਂ ਖਾ ਵੀ ਲਈਆਂ ਨਾ।
ਹਾਂ ਪਕਾ ਲਈਆਂ। ਹੋਰ?
ਸਾਡੇ ਜੋਗੀ ਵਧੀਆ ਨਾ।
ਨਾ।
ਫੇਰ ਨਹੀਂ ਵਿਖਾਉਣਾ ਸੀ ਤੁਸੀਂ ਤਾਂ ਰੋਟੀ ਨਹੀਂ ਪਕਾਉਣੀ ਬਾਅਦ ਚ।
ਚਲੋ ਦਿਖਾਈਏ ਸੱਜਣੋ ਬਾਹਲੀ ਵੇਟ ਨਹੀਂ ਕਰਾਉਣੀ।
ਚੱਲ ਲਿਆ ਲਿਆ ਲੈ ਛੇਤੀ ਕਰ। ਮੈਂ ਵੀ ਵੇਖ ਹੀ ਜਾਵਾਂ।
ਵਾਹ ਜੀ ਵਾਹ ਆ ਗਿਆ ਜੀ ਕਹਿੰਦੇ ਕੀ ਆ ਗਿਆ? ਇੱਧਰ ਦੇਖੀਏ।
ਮੈਨੂੰ ਤਾਂ ਵਿਆਹ ਵਾਲੇ ਡੱਬੇ ਲੱਗਦੇ ਕੋਈ ਕਾਰਡ ਕੂੜ ਤਾਂ ਨਹੀਂ ਆ ਗਿਆ ਵਿਆਹ ਦਾ?
ਲੈ ਐਡਾ ਸੋਹਣਾ ਗਿਫਟ ਭੇਜਿਆ ਤੇ ਕਹਿੰਦੇ ਵਿਆਹ ਦਾ ਕਾਰਡ।
ਥੋੜਾ ਤਾਂ ਨੂੰ ਰੱਖੋ ਦਿਸ ਨਾ ਜਾਵੇ ਤਾਂ ਨੂੰ ਰੱਖੋ।
ਤੂੰ ਉਹ ਡੱਬੇ ਵਿਆਹ ਵਾਲੇ ਬਹੁਤ ਸੋਹਣੇ ਹੁੰਦੇ ਆ ਉਹਨਾਂ ਦੇ ਗਿਫਟ ਹੀ ਹੁੰਦੇ ਆ।
ਹਾਂ ਵਧੀਆ ਹੈ।
ਬੇਬੇ ਤੈਨੂੰ ਕੀ ਲੱਗ ਰਿਹਾ?
ਮੈਨੂੰ ਤਾਂ ਗਿਫਟ ਹੀ ਲੱਗ ਰਿਹਾ ਵਿਆਹ ਦਾ ਹੀ ਹੈ ਗਿਫਟ ਹੈ ਕੋਈ।
ਇਹਨਾਂ ਸਾਰੇ ਨੂੰ ਵਿਆਹ ਵਾਲੇ ਡੱਬੇ ਲੱਗੀ ਜਾਂਦੇ ਆ। ਦਿਖਾ ਦਈਏ।
ਦਿਖਾ ਦੇ।
ਦਿਖਾ
ਅੱਖਾਂ ਬੰਦ ਕਰੋ ਥੋੜੀ ਅੱਖਾਂ ਬੰਦ ਕਰੋ।
ਆਕਾ
ਨਾ ਅੱਖਾਂ ਨਹੀਂ ਬੰਦ ਕਰਦੇ ਹੁਣ ਤਾਂ
ਨਹੀਂ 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 ਅੱਖਾਂ ਬੰਦ।
ਨਾ ਇਦਾਂ ਨਹੀਂ।
ਹੁਣ ਤਾਂ ਅਸੀਂ ਖੁੱਲੀਆਂ ਅੱਖਾਂ ਨਾਲ ਹੀ
ਆਈਸ ਕਲੋਜ਼ ਕਰੋ।
ਨਹੀਂ ਅੱਖਾਂ ਬੰਦ ਕਰੋ। ਅੱਖਾਂ ਬੰਦ ਕਰੋ। ਹਾਂ ਹਾਂ ਕਰੋ ਕਰੋ ਇੱਥੇ ਰੱਖ ਦਿਓ।
ਲਓ ਵੀ ਕਹਿੰਦੇ ਅੱਖਾਂ ਨਹੀਂ ਖੋਲਣੀਆਂ ਹੈਗੀਆਂ ਠੀਕ ਆ?
ਠੀਕ ਆ।
ਦੋ ਸਰਪ੍ਰਾਈਜ਼ ਆ ਨਾ।
ਯਾ ਦੋ ਸਰਪ੍ਰਾਈਜ਼।
ਇੱਕ ਸੋਨੀ ਦਾ ਇੱਕ ਮੇਰਾ।
ਬੇਬੇ ਅੱਖਾਂ ਨਹੀਂ ਖੋਲਣੀਆਂ।
ਨਹੀਂ ਮੈਂ ਖੋਲੀ ਸੱਚੀ ਜਾਣੇ ਮੈਂ ਨਹੀਂ
ਬੇ- ਬੇਬੇ ਇਸ ਵਾਰੀ ਤੇਰੇ ਲਈ ਕੋਈ ਸਰਪ੍ਰਾਈਜ਼ ਨਹੀਂ ਹੈਗਾ।
ਆਪਾਂ ਤਾਂ ਵੀ ਜਾ ਰਹੇ ਆ।
ਹੈ?
ਆਪਾਂ ਤਾਂ ਜਾਂਦੇ ਉੱਠ ਕੇ ਜਦੋਂ ਮੇਰੇ ਆਦੇ ਸਰਪ੍ਰਾਈਜ਼ ਮੈਂ ਨਹੀਂ ਖੋਲ ਲੈਣੀ।
ਉਹ ਮੰਮਾ ਅੱਖਾਂ ਨਹੀਂ ਖੋਲਣੀਆਂ। ਬੇਬੇ ਖੋਲ ਅੱਖਾਂ ਖੋਲ ਲਾ।
ਹਾਂ ਰੱਖੋ ਰੱਖੋ ਰੱਖੋ।
ਟੈਂ ਟੈਂ ਟੈਂ।
ਟੈਂ ਟੈਂ ਦੇਖੀਏ ਦੇਖੀਏ।
ਲੈ ਸੂਟ।
ਆ
ਓ ਮਾਈ ਗॉड ਚਿਹਰੇ ਤੇ ਮੁਸਕਰਾਹਟ ਆ ਚੁੱਕੀ ਆ ਸੂਟ ਵੇਖ ਕੇ। ਵਾਹ ਜੀ ਵਾਹ।
ਇੱਕ ਪਾਸੇ ਮੁਸਕਰਾਹਟ ਆ ਗਈ ਤੇ ਇੱਕ ਪਾਸੇ
ਪਹਿਲਾਂ ਵੇਖੋ, ਫਿਰ ਤੁਹਾਨੂੰ ਦੱਸਾਂਗੇ ਭੇਜੇ ਕਿਨੇ
ਬਹੁਤ ਸੋਹਣੇ ਬਹੁਤ ਸੋਹਣੇ।
ਹੈ। ਸੋਹਣੇ ਆ ਕਿ ਬਹੁਤ ਜ਼ਿਆਦਾ ਸੋਹਣੇ ਆ?
ਬਹੁਤ ਜ਼ਿਆਦਾ ਸੋਹਣੇ ਆ ਕਲਰ ਤਾਂ ਬਹੁਤ ਸੋਹਣਾ ਵਾ ਇਹ ਤਾਂ ਹੈ ਵੀ ਨਹੀਂ ਸੀ ਮੇਰੇ ਕੋਲ।
ਕਿਹੜਾ ਵਰਕ ਇਹਦੇ ਤੇ?
ਇਹ ਤਿੱਲੇ ਦਾ ਹੈ ਵਰਕ ਸਾਰਾ।
ਲੈ ਮੇਰੇ ਵਰਕ ਵੀ ਪਤਾ, ਆਪਦੇ ਬਾਰੇ ਸੂਟਾਂ ਦਾ ਵਰਕ ਵੀ ਪਤਾ।
ਇਹ ਤਾਂ ਰੋਜ਼ ਸੂਟ ਖਰੀਦਣੇ ਪਤਾ ਹੁੰਦਾ।
ਆ ਦੁਪੱਟਾ ਵੀ ਆ ਨਾਲ।
ਖੋਲ ਕੇ ਵੇਖੋ ਯਾਰ, ਖੋਲ ਕੇ ਦਿਖਾਈ। ਪਹਿਲਾਂ ਪਹਿਲਾਂ ਸੂਟ ਵੇਖੋ, ਫਿਰ ਆਪਾਂ ਖੋਲਾਂਗੇ। ਆਹ ਦੂਸਰਾ ਸਰਪ੍ਰਾਈਜ਼ ਵੇਖੋ। ਇਹ ਆਓ ਚੱਕ ਸੱਜਣੋ, ਦੇਖ ਲਈਏ।
ਆ ਵੀ ਕਲਰ ਹੈ ਇਹ ਵੀ ਕਲਰ ਮੇਰੇ ਕੋਲ ਹੈ ਨਹੀਂ ਸੀ ਲਾਈਟ ਕਲਰ।
ਵੇਖ ਲਓ।
ਲੈ ਲੈ, ਕਿਵੇਂ ਸੋਹਣੇ ਆ ਨਾ ਬੇਬੇ।
ਸੋਹਣੇ ਤਾਂ ਹੈ ਤੇ ਮੇਰੇ ਆਤੇ ਵੀ ਇੱਕ ਗਿਫਟ ਭੇਜਿਆ ਹੋਣਾ ਉਹਨਾਂ ਨੇ। ਕੰਮ ਕਰਨ ਲੀੜਿਆਂ ਤੇ ਸੋਨੀ ਸੋਨੀ ਵੀਰ ਬਣਾਉਣ ਬੇਬੇ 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 ਆ ਜਾ ਬੇਬੇ ਆ ਜਾ ਬੇਬੇ।
ਓ ਬੇਬੇ, ਪਤਾ ਭੇਜੇ ਭੇਜੇ ਕਿਹਨੇ ਆ? ਦੱਸ ਦੀਏ ਕਿਹਨੇ ਭੇਜੇ ਆ?
ਇਹਦੀ ਭੈਣ ਨੇ ਭੇਜੇ ਹੋਣੇ ਆ।
ਨਹੀਂ, ਭੈਣ ਨੇ ਨਹੀਂ ਭੇਜੇਗੇ, ਇਹ ਭੇਜੇ ਆ ਮਾਮੇ ਨੇ।
ਹਾਂ।
ਮਾਮੇ ਨੇ ਭਾਵੇਂ ਕਾਹ ਤੋਂ ਭੇਜੇ ਆ, ਕਾਹ ਤੋਂ ਭੇਜੇ ਹੋਣਗੇ?
ਕਾਹ ਤੋਂ ਭੇਜਿਆ? ਉਹਨਾਂ ਨੇ ਕਾਹ ਤੋਂ ਭੇਜਿਆ?
ਮਾਮੇ ਨੇ ਭੇਜੇ ਰੱਖੜੀਆਂ ਕਰਕੇ। ਰੱਖ ਹਾਂ, ਰੱਖੜੀ ਘੱਲੀ ਸੀ, ਉਹਦੇ ਗਿਫਟ ਭੇਜੇ ਆ।
ਅੱਛਾ ਰੱਖੜੀ ਘੱਲੀ ਹੋਊਗੀ ਹਾਂ ਘੱਲੀ ਉਹ ਅੱਛਾ।
ਤੁਹਾਡੇ ਭਰਾ ਨੇ ਭੇਜਿਆ, ਮਾਮੇ ਨੇ।
ਅੱਛਾ ਬਹੁਤ thank you ਵੀਰੇ ਬਹੁਤ ਸੋਹਣੇ ਆਏ thank you ਨਵੂ ਦੋਨਾਂ ਨੂੰ thank you.
Thank you, thank ਖੋਲ ਕੇ ਦਿਖਾ ਰਹੀ ਹੁਣ ਸੂਟ। ਲਓ ਵੀ ਸੱਜਣੋ, ਬੇਬੇ ਸੂਟ ਖੋਲੀਏ।
ਸੂਟ ਤਾਂ ਸੋਹਣੇ ਆ ਪਰ ਮੇਰੇ ਲਈ ਤਾਂ ਨੀ ਨਾ। ਮੈਂ ਤਾਂ ਸਵੇਰ ਦੀ ਮੂੰਹ ਸੁਆਰੀ ਬੈਠੀ ਹਰਮਨ ਪਤਾ ਨੀ ਮੇਰੇ ਤੇ ਕੀ ਗਿਫਟ ਲੈ ਕੇ ਆਊਗਾ।
ਬੇਬੇ
ਬੇਬੇ ਚੱਲ ਆਏ ਆ ਤੂੰ ਇੱਕ ਸੂਟ ਤੂੰ ਰੱਖ ਲੈ ਇਹਨਾਂ ਚੋਂ।
ਚੱਲ ਕੋਈ ਨੀ ਤੇਰੇ ਵੱਲ ਤੇਰੇ ਭਰਾ ਨੇ ਭੇਜੇ ਹੀ, ਉਹ ਤਾਂ ਕੋਈ ਨੀ ਮੈਂ ਰੰਗ ਬਰੰਗੇ ਕੀ ਕਰਨੇ ਆ।
ਬੇਬੇ ਤੂੰ ਸਾਡੀ ਰੁੱਸੀ ਫਿਰ। ਲਓ ਵੀ ਸੱਜਣੋ, ਹੁਣ ਤੁਹਾਨੂੰ ਸੂਟ ਦਿਖਾਉਣੇ। ਮੰਮੀ ਦੇ ਚਿਹਰੇ ਤੇ ਮੁਸਕਰਾਹਟ। ਬੇਬੇ ਸੂਟ ਦੇਖ ਇੱਧਰ ਕਰਾਂਗੇ।
ਮੈਂ ਨੀ ਵੇਖਣਾ ਮੁੱਕਣਾ ਸੂਟ।
ਕੀ ਹੋਇਆ?
ਮੈਂ ਸਵੇਰੇ ਐਵੇਂ ਮੂੰਹ ਸੁਆਰੀ ਬੈਠੀ ਆਂ ਵੀ ਮੇਰੇ ਆ ਤੇ ਪਤਾ ਨੀ ਹਰਮਨ ਕੀ ਗਿਫਟ ਲਿਆਉਂਦਾ।
ਕਿਆ ਬੇਬੇ?
ਬੇਬੇ ਚੱਲ ਤੂੰ ਕੋਈ ਨੀ
ਇਹ ਤਾਂ ਪੰਗੇ ਪੈ ਗਏ ਇੱਕ ਨੂੰ ਮਨਾਈ ਦਾ ਦੂਸਰਾ ਰੁੱਸ ਜਾਂਦਾ।
ਨਹੀਂ ਚੱਲ ਆਹ ਸੂਟ ਇੱਕ ਬੇਬੇ ਲੈ ਲੂਗੀ।
ਕਿਵੇਂ ਬੇਬੇ? ਇੱਕ ਤੂੰ ਰੱਖ ਲੈ
ਨਹੀਂ ਮੈਂ ਨਹੀਂ ਕਿ ਜੇ ਜੇ ਦੋਵੇਂ ਜਣੇ ਆਏ ਆ ਤੇ ਆਹ ਸੂਟ ਮੈਂ ਪਾਉਣੇ ਆ ਮੈਂ ਕਹਿੰਦਾ ਹੁਣ ਭੰਗੜਾ ਪਾਇਆ ਕਰਨਾ ਜੇ ਸੂਟ ਪਾ ਕੇ।
ਬੇਬੇ। ਫਿੱਕਾ ਤੇ ਰੰਗ ਫਿੱਕਾ।
ਤੇ ਇਹ ਵੀ ਕ- ਕਢਾਈ ਵਾਲਾ ਹੀ ਆ। ਮੈਂ ਨਹੀਂ ਨਹੀਂ ਮੈਂ ਵੀਡੀਓ ਵਾਲੇ ਕੋ ਜਾਇਆ ਕਰਨਾਗਾ।
ਨਹੀਂ ਬਣਾਉਣੀ ਵੀਡੀਓ।
ਹਾਏ ਰੱਬਾ, ਸੂਟ ਸੂਟ ਕਾਹਦੇ ਆਏ? ਸਾਡੀ ਤੇ ਬੇਬੇ, ਸਾਡੀ ਬੇਬੇ ਰੁੱਸ ਗਈ ਆ।
ਇਹਦਾ ਹੱਲ ਵੀ ਆਪਾਂ ਕਰ ਦਾਂਗੇ ਚੰਗਾ।
ਓਏ ਹੱਲ ਇਹ ਇਹ ਚੀਜ਼ ਦਾ ਹੱਲ ਤੇ ਹੋ ਜਾਣਾ, ਪਰ ਹੁਣ ਤੇ ਬੇਬੇ ਰੁੱਸ ਗਈ ਆ। ਬੇਬੇ ਆਪਾਂ ਕੋਈ ਨਾ ਤੈਨੂੰ ਵੀ ਖੁਸ਼ ਕਰਾਂਗੇ।
ਹਾਂ। ਨਾ ਮੈਨੂੰ ਨਹੀਂ ਪਤਾ ਗਾ, ਮੈਂ ਡੱਬਾ ਦੇ ਕੇ ਕੋਈ ਕਰ ਦੇਗਾ।
ਰਸਾ ਤੁਹਾਡੇ ਸੂਟਾਂ ਦੇ ਚੱਕਰ 'ਚ ਬੇਬੇ ਰੁੱਸ ਗਈ ਆ।
ਮੈਂ ਤਾਂ ਬੇਬੇ ਨੂੰ ਕਿਹਾ ਵੀ ਚੱਲ ਰੁੱਸ ਨਾ ਬੇਬੇ ਇੱਕ ਸੂਟ ਤੂੰ ਸਵਾ
ਅਗਲੇ ਵਲੌਗ 'ਚ ਬਣਾ ਲਾਂਗੇ ਕੋਈ ਨਹੀਂ ਆਪਾਂ ਵਧੀਆ ਚੀਜ਼ ਲਿਆ ਕੇ ਦੇਵਾਂਗੇ। ਠੀਕ ਆ? ਪ੍ਰੋਮਿਸ ਕਰ ਲਓ।
ਪ੍ਰੋਮਿਸ ਕਿ ਆਪਾਂ ਅਗਲੇ ਅਗਲੇ ਵਲੌਗ 'ਚ ਤੈਨੂੰ ਸੋਹਣਾ ਜਿਹਾ ਸਰਪ੍ਰਾਈਜ਼ ਦੇਵਾਂਗੇ।
ਤੂੰ ਦੇਣਾ ਨਹੀਂ ਤਾਂ ਫੇਰ ਲਾਰਾ ਲਾ ਲੇਗਾ।
ਅੱਗੇ ਤੈਨੂੰ ਕਦੇ ਲਾ
ਫੇਰ ਇਹ ਫਲਾਈਂਗ ਕਰੇਗਾ ਮੈਂ ਫਲਾਈਂਗ ਕਰੇਗਾ ਮੈਂ ਫਲਾਈਂਗ ਕਰ ਦਿੰਦਾ ਮੇਰੇ ਨਾਲ ਤਾਂ।
ਅੱਜ ਪ੍ਰੈਂਕ ਹੀ ਹੋ ਗਿਆ।
ਅਗਰ ਤਾਂ ਮੇਰੇ ਨਾਲ ਫਲਾਈਂਗ ਹੀ ਹੋ ਗਿਆ।
ਬੇਬੇ ਪ੍ਰੈਂਕ ਨੂੰ ਦੱਸੀ ਜਾਂਦੀ
ਫਲਾਈਂਗ ਹੀ ਚੱਲ ਫਲਾਈਂਗ ਹੋਵੇ ਕੁਛ ਹੋਵੇ।
ਕੋਈ ਨਾ ਯਾਰ ਸੱਜਣੋ ਆਪਾਂ ਆ ਖੋਲੋ ਤਾਂ ਸਹੀ ਬਣਾ ਲਾਂਗੇ ਬੇਬੇ ਨੂੰ। ਆਪਾਂ ਕਿ- ਕੋਈ ਇਹਨੂੰ ਰੁੱਸਣ ਨਹੀਂ ਦੇਣਾ ਯਾਰ। ਹੁਣ ਮੰਨ ਲਓ ਅਹ ਮੰਮੀ ਦੇ ਭਰਾ ਨੇ ਭੇਜੇ ਇੰਨੇ ਪਿਆਰ ਨਾਲ ਸੋ ਬੇਬੇ ਤੁਹਾਡੀ ਰੁੱਸ ਗਈ।
ਸਾਨੂੰ ਆ ਫੀਲ ਹੁੰਦਾ ਯਾਰ ਪਰ ਹਾਂ।
ਏ ਆਓ ਚੱਕ ਏ ਆਓ ਚੱਕ।
ਬਹੁਤ ਸੋਹਣਾ ਵਰਕ ਹੈ
ਏ ਆਓ ਚੱਕ। ਲਓ ਵੀ ਸੱਜਣੋ ਇੱਧਰ ਵਰਕ ਚੈੱਕ ਕਰੋ ਕਹਿੰਦੇ ਵਰਕ ਬਹੁਤ ਜ਼ਿਆਦਾ ਸੋਹਣਾ। ਆ ਕਿਹੜਾ ਵਾ?
ਸਲਵਾਰ ਤੇ ਹੀ ਹੈ ਵਰਕ।
ਆ ਆ ਟਿੱਲੇ ਵਾਲਾ ਵਾ?
ਹਾਂ।
ਇਹਨੂੰ ਵੀ ਖੋਲ ਕੇ ਦਿਖਾਉਣੇ ਆ। ਏ ਇਹ ਓ ਚੱਕ ਲਓ ਜੀ। ਕਿਹੜਾ ਵਰਕ ਹੈ?
ਇਹ ਤਿੱਲੇ ਦਾ ਵਰਕ ਆ।
ਸਾਰੇ ਵਰਕ ਪਤਾ ਬੇਬੇ?
ਤੇ ਕਢਾਈ ਰੋਜ਼ ਕਰਨੀ ਤੇ ਵਰਕਾਂ ਦਾ ਪਤਾ ਹੀ ਹੁੰਦਾ। ਤੇ ਸੂ- ਸੂਟ ਲਿਆਉਣੇ ਆ ਤੇ ਜਦੋਂ।
ਬੇਬੇ ਪਾਉਣੇ ਹੀ ਹੁੰਦੇ ਸੂਟ।
ਤੇ ਮੈਂ ਸਾੜੀ ਲਾਉਣੀ ਮੈਂ ਵੀ ਸੂਟ ਹੀ ਪਾਇਆ ਕਰਨਾ।
ਬੇਬੇ ਦੇ ਰੁੱਸ ਕੇ ਮੈਂ ਕੋਈ ਨਾ ਸੱਜਣੋ ਆਪਾਂ ਅਗਲੇ ਵਲੌਗ 'ਚ ਬੇਬੇ ਨੂੰ ਮਨਾ ਮਨਾ ਲਾਂਗੇ ਕੋਈ ਸੋਹਣਾ ਜਿਹਾ ਗਿਫਟ ਦੇਵਾਂਗੇ ਸੋਹਣਾ ਸਾਡੀ ਬੇਬੇ ਨੂੰ ਸਰਪ੍ਰਾਈਜ਼ ਦੇਵਾਂਗੇ।
ਬੇਬੇ ਦਾ ਪੂਰੀ
ਬੇਬੇ ਸਮਾਈਲ
ਨਹੀਂ ਮੈਂ ਨਹੀਂ ਬਸ।
ਕੋਈ ਨਾ ਇਹ ਬਣਾ ਲੈਣਾ ਤੁਸੀਂ ਸੂਟ ਦੱਸੋ ਤੁਹਾਨੂੰ ਸੂਟ ਕਿੱਦਾਂ ਲੱਗਿਆ ਤੇ ਕਿਹੜਾ ਸੂਟ ਜ਼ਿਆਦਾ ਸੋਹਣਾ ਲੱਗਾ। ਮੰਮੀ ਨੇ ਤਾਂ ਹੁਣ ਨੀਂਦ ਨੇ ਮੰਮੀ ਨੇ ਆਈ ਰਾਤ ਨੂੰ ਵੇਖੀ ਜਾਣ ਆਹ ਸੂਟ ਮੈਂ ਉਦੋਂ ਪਾਉਂਗੀ ਆਹ ਸੂਟ ਮੈਂ ਫਲਾਣੇ ਦੇ ਵਿਆਹ ਤੇ ਪਾਉਂਗੀ ਆਹ ਮੈਂ ਫਲਾਣੇ ਦੇ ਵਿਆਹ ਤੇ ਪਾਉਂ
ਇਹ ਸਵਾਉਂਗੀ ਕਿੱਥੋਂ ਤੇ ਕਿਵੇਂ ਹਨਾ ਸਾਰਾ ਕੁਝ
ਇਹ ਤਾਂ ਹੁਣ ਸਕੀਮਾਂ ਲਾਉਣ ਪੈਣਾ।
ਹਾਂ।
ਹਰਮਨ ਸੂਟ ਬੜਾ ਸੋਹਣਾ ਮੈਨੂੰ ਤੇ ਨੀਂਦ ਨਹੀਂ। ਮੰਮੀ ਇਦਾਂ ਕਰਦੇ ਨੇ। ਸੋ ਸੱਜਣੋ ਤੁਹਾਨੂੰ ਕਿਹੜਾ ਸੋਹਣਾ ਲੱਗਾ? ਆ ਕਿ ਆ ਤੁਸੀਂ ਕਮੈਂਟਾਂ ਕਰਕੇ ਦੱਸੋ। ਬੇਬੇ ਦੀ ਟੈਨਸ਼ਨ ਨਾ ਲਓ ਬੇਬੇ ਨੂੰ ਆਪਾਂ ਮਨਾ ਲੈਣਾ ਜੇ। ਸੋ ਬਹੁਤ ਸਾਰਾ ਪਿਆਰ ਸਤਿਕਾਰ ਧੰਨਵਾਦ ਥੈਂਕ ਯੂ ਸੋ ਮੱਚ ਬੇਬੇ ਹੈਪੀ ਖੁਸ਼।
ਨਹੀਂ।
ਇੱਧਰ ਹੈਪੀ ਇਹਨਾਂ ਨੂੰ ਪੁੱਛੋ
ਖੁਸ਼ ਹੋ
ਪੂਰੀ।
ਐ।
ਤੇ ਇੱਧਰ ਸਾਡਾ ਬੰਦਾ ਰੁੱਸ ਗਿਆ ਕੋਈ ਨਹੀਂ ਅਗਲੇ ਵਲੌਗ 'ਚ ਮਨਾ ਲਾਂਗੇ।